ਸਿੱਖਿਆ ਅਤੇ ਸਾਹਿਤ ਜਗਤ ਦੇ ਅਨਮੋਲ ਰਤਨ ਮੌਜੂਦ ਨੇ। ਆਪ ਜੀ ਦੀ ਸ਼ਾਨ ਵਿੱਚ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੈੜਾਂ ਪੰਜਾਬੀ ਸਾਹਿਤਕ ਰਸਾਲਾ ਪਰਿਵਾਰ ਦਾ ਇੱਕ ਸ਼ਾਨਦਾਰ ਉਪਰਾਲਾ, ਪੰਜਾਬੀ ਮਾਂ ਬੋਲੀ ਨੂੰ ਰਾਜਸਥਾਨ ਦੇ ਵਿੱਚ ਉੱਚਾ ਸੁੱਚਾ ਤੇ ਜੀਵੰਤ ਰੱਖਣ ਲਈ ਆਪ ਦੀ ਇੱਕ ਸ਼ਾਨਦਾਰ ਕੋਸ਼ਿਸ਼। ਪਿਆਰੇ ਸਾਥੀਓ, ਪੰਜਾਬੀ ਦੁਨੀਆ ਦੀ ਮਹਾਨਤਮ ਤੇ ਪ੍ਰਾਚੀਨਤਮ ਭਾਸ਼ਾ। ਮਿੱਠੀ ਮਿਸ਼ਰੀ ਵਾਂਗ ਪੰਜਾਬੀ, ਮਿੱਠੇ ਇਸ ਦੇ ਬੋਲ। ਮੈਂ ਤੇਰੇ ਸੰਗ ਬੋਲਾਂ ਮਿੱਠੜਾ, ਤੂੰ ਵੀ ਮਿੱਠੜਾ ਬੋਲ। ਮੈਂ ਤੇਰੇ ਸੰਗ ਬੋਲਾਂ ਮਿੱਠੜਾ, ਤੂੰ ਵੀ ਮਿੱਠੜਾ ਬੋਲ। ਪਿਆਰੇ ਸਾਥੀਓ ਤੇ ਪਿਆਰੇ ਬੱਚਿਓ, ਅਦਬ ਕਰੀਏ ਅਸੀਂ ਆਪਣੇ ਮਾਪਿਆਂ ਦਾ ਕਿ ਹਰ ਸੁੱਖ ਜਿਨ੍ਹਾਂ ਕੁਰਬਾਨ ਕੀਤਾ, ਕਰਕੇ ਮਿਹਨਤਾਂ ਬਹੁਤ ਹੀ ਭਾਰੀਆਂ ਜੀ, ਜਿਊਣਾ ਬੱਚਿਆਂ ਦਾ ਜਿਨ੍ਹਾਂ ਆਸਾਨ ਕੀਤਾ। ਮਾਪੇ ਦੀਪਕ ਹਨ ਦੀਵਾਲੀ ਦੀ ਰਾਤ ਵਾਲੇ, ਮਾਪੇ ਦੀਪਕ ਹਨ ਦੀਵਾਲੀ ਦੀ ਰਾਤ ਵਾਲੇ, ਜਿਨ੍ਹਾਂ ਬਲ ਕੇ ਖੁਦ ਰੋਸ਼ਨ ਜਹਾਨ ਕੀਤਾ, ਜਿਨ੍ਹਾਂ ਬਲ ਕੇ ਖੁਦ ਰੋਸ਼ਨ ਜਹਾਨ ਕੀਤਾ। ਪਿਆਰੇ ਸਾਥੀਓ, ਜੇਕਰ ਅਸੀਂ ਚਾਹੁੰਦੇ ਹਾਂ ਕਿ ਮਾਂ ਬੋਲੀ ਪੰਜਾਬੀ ਹਮੇਸ਼ਾ ਜਿਉਂਦੀ, ਵਸਦੀ, ਵਿਗਸਦੀ ਰਹੇ ਤੇ ਮਾਂ ਬੋਲੀ ਵਿੱਚ ਸਾਡੀ ਕਵਿਤਾ, ਸਾਡਾ ਗੀਤ, ਸਾਹਿਤ, ਸਾਹਿਤ ਦੀ ਹਰ ਵਿਧਾ ਤੇ ਸੱਭਿਆਚਾਰ ਜਿਉਂਦਾ ਜਾਗਦਾ ਰਹੇ, ਤੇ ਸਾਨੂੰ ਹਰਦਮ ਕੁਛ ਨਾ ਕੁਛ ਪ੍ਰਯਾਸ ਕਰਨਾ ਪਏਗਾ ਤਾਂ ਕਿ ਸਾਡੀ ਮਾਂ ਬੋਲੀ ਪੰਜਾਬੀ ਹਮੇਸ਼ਾ ਲਈ ਜਿੰਦਾ ਪਾਇੰਦਾ ਰਹੇ। ਵੈਸੇ ਹਰ ਪਾਠਕ ਤੇ ਹਰ ਸਰੋਤਾ ਆਪਣੇ ਆਪ ਵਿੱਚ ਕਵੀ ਹੈ, ਇੱਕ ਸਾਹਿਤਕਾਰ ਹੈ, ਜੋ ਆਪਣੇ ਆਪ ਵਿੱਚ ਸਾਹਿਤ ਨੂੰ ਸਹੇਜ ਕੇ ਰੱਖਦਾ ਹੈ। ਉਹਦਾ ਆਪਣਾ ਤਰੀਕਾ ਹੈ। ਸਭ ਦੇ ਅੰਦਰ ਭਾਸ਼ਾ ਦੀ ਜੋਤ ਜਗਦਾ ਰੱਖਣ ਦੀ ਲਲਕ ਤੇ ਪੁਰਜ਼ੋਰ ਤਾਂਘ ਹੁੰਦੀ ਹੈ ਤੇ ਹੋਣੀ ਵੀ ਚਾਹੀਦੀ ਹੈ, ਤਾਂ ਕਿ ਆਪਣੀ ਰੌਸ਼ਨ ਕਿਰਨ ਆਪਣੇ ਤੋਂ ਅਗਲੀ ਪੀੜ੍ਹੀ ਨੂੰ ਅਸੀਂ ਸਪੁਰਦ ਕਰ ਸਕੀਏ। ਪਿਆਰੇ ਸਾਥੀਓ, ਧਰਤੀ ਤੋਂ ਆਕਾਸ਼ ਤੱਕ ਹਰ ਪਾਸੇ ਪਿਆਰ ਹੀ ਪਿਆਰ ਹੈ। ਧਰਤੀ ਤੋਂ ਆਕਾਸ਼ ਤੱਕ ਬਸ ਪਿਆਰ ਦਾ ਇਜ਼ਹਾਰ ਹੈ। ਦੁਨੀਆ ਸਾਰੀ ਦੋਸਤੋ ਇੱਕ ਮਹਿਕਦਾ ਗੁਲਜ਼ਾਰ ਹੈ। ਉਂਗਲ ਫੜ ਤੁਰਨਾ ਸਿਖਾਇਆ ਮਾਂ ਬੋਲੀ ਪੰਜਾਬੀ ਨੇ, ਹੱਸਣਾ ਤੇ ਗਾਉਣਾ ਸਿਖਾਇਆ ਮਾਂ ਬੋਲੀ ਪੰਜਾਬੀ ਨੇ। ਚੰਨ ਦੀ ਸੀਤਲ ਚਾਨਣੀ ਤੇ, ਚੰਨ ਦੀ ਸੀਤਲ ਚਾਨਣੀ ਤੇ ਝੀਲ ਦੇ ਠਹਿਰੇ ਪਾਣੀ ਵਿੱਚ, ਗੱਲ ਸਬਰ ਸੰਤੋਖ ਦੀ ਜੀ ਗੁਰੂ ਨਾਨਕ ਦੀ ਬਾਣੀ ਵਿੱਚ।
ਗਾਇਆ ਵਤਨ ਦੀ ਮਿੱਟੀ ਨੇ ਜੋ ਪਿਆਰ ਦਾ ਮਲਹਾਰ ਹੈ, ਦੁਨੀਆ ਸਾਰੀ ਦੋਸਤੋ ਇੱਕ ਮਹਿਕਦਾ ਗੁਲਜ਼ਾਰ ਹੈ। ਸ੍ਰਿਸ਼ਟੀ ਦੀ ਹਰ ਸ਼ੈ ਪਿਆਰ ਦਾ ਇੱਕ ਜਿਉਂਦਾ ਜਾਗਦਾ ਮੁਜੱਸਮਾ ਹੈ। ਪਰਬਤਾਂ ਦੀਆਂ ਬਾਹਾਂ ਵਿੱਚ ਜਦ ਝਰਨੇ ਗੁਣਗੁਣਾਉਂਦੇ ਨੇ, ਦਰਖਤਾਂ ਦੇ ਪੱਤੇ ਵੀ ਸੁਰ ਵਿੱਚ ਸੁਰ ਮਿਲਾ ਕੇ ਗਾਉਂਦੇ ਨੇ। ਨੱਚਦੀ ਨਦੀਆਂ ਵਗੇ ਪਈ, ਜੰਗਲ ਕਦੀ ਮੈਦਾਨਾਂ ਵਿੱਚ ਕਿਨਾਰੇ ਨਾਲ ਰਹਿੰਦੇ ਨੇ, ਸਦਾ ਸੁਫਨੇ ਸੁਹਾਣਿਆਂ ਵਿੱਚ। ਬੱਦਲਾਂ ਵਿੱਚੋਂ ਬਰਸਦੀ ਜੋ, ਬੱਦਲਾਂ ਵਿੱਚੋਂ ਬਰਸਦੀ ਜੋ ਪਿਆਰ ਦੀ ਹੀ ਧਾਰ ਹੈ। ਦੁਨੀਆ ਸਾਰੀ ਦੋਸਤੋ ਇੱਕ ਮਹਿਕਦਾ ਗੁਲਜ਼ਾਰ ਹੈ। ਧਰਤੀ ਤੋਂ ਆਕਾਸ਼ ਤੱਕ ਬਸ ਪਿਆਰ ਦਾ ਇਜ਼ਹਾਰ ਹੈ। ਜ਼ਿੰਦਗੀ ਦਾ ਰਾਗ ਮਿੱਠੜਾ ਛੇੜਿਆ ਹੈ ਹਵਾਵਾਂ ਨੇ, ਲੁਕੋਇਆ ਰਾਜ ਗਹਿਰਾ ਕੋਈ ਫਕੀਰਾਂ ਦੀ ਦੁਆਵਾਂ ਨੇ। ਪਰਵਾਜ਼ ਪਰਿੰਦਿਆਂ ਦੀ, ਪਰਵਾਜ਼ ਪਰਿੰਦਿਆਂ ਦੀ ਨਵਾਂ ਪੈਗਾਮ ਲਿਆਉਂਦੀ ਹੈ। ਖੰਭ ਲਗਾ ਕੇ ਮਿਹਨਤ ਦੇ ਉੱਡਣਾ ਸਿਖਾਉਂਦੀ ਹੈ। ਸੂਰਜ ਚੜ੍ਹਦਾ ਇਸ ਤਰ੍ਹਾਂ। ਸੁਬਹ ਸਵੇਰੇ ਸੂਰਜ ਚੜ੍ਹਦੇ ਦਾ ਸੀਨ ਵੇਖੀਏ ਤੇ ਇਉਂ ਲੱਗਦਾ ਹੈ, ਸੂਰਜ ਚੜ੍ਹਦਾ ਇਸ ਤਰ੍ਹਾਂ ਜਿਵੇਂ ਆਉਂਦਾ ਕੋਈ ਤਿਉਹਾਰ ਹੈ। ਧਰਤੀ ਤੋਂ ਆਕਾਸ਼ ਤੱਕ ਬਸ ਪਿਆਰ ਦਾ ਇਜ਼ਹਾਰ ਹੈ। ਦੁਨੀਆ ਸਾਰੀ ਦੋਸਤੋ ਇੱਕ ਮਹਿਕਦਾ ਗੁਲਜ਼ਾਰ ਹੈ। ਗਾਇਆ ਵਤਨ ਦੀ ਮਿੱਟੀ ਨੇ ਜੋ ਪਿਆਰ ਦਾ ਮਲਹਾਰ ਹੈ। ਦੁਨੀਆ ਸਾਰੀ ਦੋਸਤੋ ਇੱਕ ਮਹਿਕਦਾ ਗੁਲਜ਼ਾਰ ਹੈ। ਬਹੁਤ ਬਹੁਤ ਧੰਨਵਾਦ ਜੀ।